स्वागत है पंजाब पब्लिक टीवी से मैं राकेश कुमार संधि हाजिर हाँ प्रोग्राम बहुजन मुद्दे लैके बहुजन समाज पार्टी वालों लगातार पूरे पंजाब बसपा वर्करा मीटिंग करके बसपा ढांचे का विस्तार किया जा रहा है इसे लड़ी तहत लोग सभा हलका बठिंडा के सर्कट हाउस विखे बसपा वर्करा की मीटिंग हुई जिस सभा हलका के सारे वर्करा और आगू ने पार्टी वालों नवे नियुक्त किए गए स्टेट के इंचार्ज सरदार कुलदीप सिंह सिदूलगढ़ जी जो कि सूबा इंचार्ज बन तो बाद पहली बार बठिंडा गए उन्होंने स्वागत किया ਤੇ ਪਿੰਡਾਂ ਵਿੱਚ ਬਸਪਾ ਦੇ ਯੂਨਿਟ ਬਣਾਉਣ ਦਾ ਸੰਕਲਪ ਲਿਆ ਇਸੇ ਮੌਕੇ ਬਸਪਾ ਸੁਭਾਪਤਾਨ ਐਡਵੋਕੇਟ ਸਰਦਾਰ ਅਮਤਾਸਿੰਘ ਕ੍ਰੀਪੂਰੀ ਜੀ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਭੋਜਨ ਸਮਾਈ ਪਾਰਟੀ ਵੱਲੋਂ 26 ਜਨਵਰੀ ਨੂੰ ਬਾਬਾ ਸਾਹਿਬ ਦੇ ਸਨਮਾਨ ਵਿੱਚ ਭੋਜਨ ਸਮਾਈ ਪਾਰਟੀ ਮੈਦਾਨ ਵਿੱਚ ਦੇਨਾਰੇ ਹੇਟ ਰਵਾਇਜਾਂ ਵਾਲੇ ਪ੍ਰੋਗਰਾਮ ਦੀ ਰੂਪਰੇਖਾ ਤਿਆਰ ਕੀਤੀ ਜਾ ਰਹੀ ਹੈ ਇਸ ਦੇ ਨਾਲ ਹੀ ਉਨ੍ਹਾਂ ਸੁਭਾ ਸਰਕਾਰ ਦੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਸ਼ਡਿਊਲ ਕਾਸਟ ਪਾਈ ਚਾਰ ਵਿੱਚੋਂ ਇੱਕ ਵੀ ਮੈਂਬਰ ਰਾਸਵਨਾ ਭੇਜਣਾ ਤੇ 21 ਸੀਟ ਮੇਰੇ ਲਈ ਰੱਖਵੀਂ ਨਾ ਰੱਖ ਕੇ ਦਲਿਤ ਵਿਰੋਧੀ ਹੋਣ ਦਾ ਸਬੂਤ ਦਿਤਤਾ ਹੈ। ਉਹਨਾਂ ਆਮ ਆਦਮੀ ਪਾਰਟੀ ਦੇ 3 ਸਾਲ ਦੀ ਮਾੜੀ ਕਾਰਗੁਜ਼ਾਰੀ ਦਾ ਜ਼ਿਕਰ ਕਰਦੇ ਹਾਂ, ਸਰਕਾਰ ਨੂੰ ਬੁਰੀ ਤਰ੍ਹਾਂ ਫੇਲ ਦੱਸਿਆ। ਅੱਜ ਬਹੁਜਨ ਸਮਾਜ ਪਾਰਟੀ ਲੋਕ ਸਭਾ ਬਠਿੰਡਾ ਦੀ ਮੀਟਿੰਗ ਕੀਤੀ ਗਈ ਜਿਸ ਵਿੱਚ ਬਠਿੰਡਾ ਲੋਕ ਸਭਾ ਦੀ ਸਾਰੇ ਜ਼ਿੰਮੇਦਾਰ ਲੀਡਰਸ਼ਿਪ ਨੇ ਪਾਰਟੀ ਵੱਲੋਂ ਨਵੇਂ ਨਿਯੁਕਤ ਕੀਤੇ ਗਏ ਇੰਚਾਰਜ ਸਰਦਾਰ ਕਲਦੀਪ ਸਿੰਘ ਸਰਦੂਲਗੜ ਜੀ ਦਾ वेलकम ਕੀਤਾ ਭੈਣ ਜੀ ਦਾ ਧੰਨਵਾਦ ਕੀਤਾ। ਔਰ ਇਸ ਤੋਂ ਇਲਾਵਾ ਬਹੁਜਨ ਸਮਾਜ પાર્ટી 26 ਜਨਵਰੀ ਨੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਡਾਕਟਰ ਅੰਬੇਡਕਰ ਜਿਹਦੇ ਸਨਮਾਜ ਬਹੁਜਨ ਸਮਾਜ પાર્ટી ਮદાન ਇਸ ਵਿਸ਼ੇ ਨੂੰ ਲੈ ਕੇ ਆਪਣੇ ਸੰਗਠਨ ਨੂੰ ਗਾਈਡਲਾਈਨ ਦੇ ਰਹੀ ਹੈ ਕਿਵੇਂ ਉਸ ਦਿਨ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ। ਔਰ 바ਵਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜੋ ਇਸ ਦੇਸ਼ ਦੇ ਨਿਰਮਾਣ ਦੇ ਵਿੱਚ ਵੱਡਾ ਯੋਗਦਾਨ ਪਾਇਆ ਦੇਸ਼ ਨੂੰ ਸੰਵਿਧਾਨ ਦਿੱਤਾ ਔਰ 바ਵਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਇਸ ਦੇਸ਼ ਦੀਆਂ ਔਰਤਾਂ ਦੇ ਲਈ ਜੋ ਬੜਾ ਯੋਗਦਾਨ ਨਾ ਔਰਤਾਂ ਨੂੰ ਬਰਾਬਰੀ ਦਾ ਦਰਜਾ ਦੇਣ ਦੇ ਵਿੱਚ ਔਰਤਾਂ ਨੂੰ ਸਾਰੇ ਮਨੁੱਖੀ ਅਧਿਕਾਰਾਂ ਤੋਂ ਛੋਧਰਾਂ ਦੀ ਤਰ੍ਹਾਂ ਜੋ ਵਾਜੇ ਰੱਖਿਆ ਸੀ ਉਹਨਾਂ ਨੂੰ ਮਨੁੱਖੀ ਹੱਕ ਦੇਣ ਦੇ ਵਿੱਚ ਔਰ ਇਸ ਦੇਸ਼ ਦੇ ਦਲਤਾਂ ਦੇ ਪਛੜਿਆਂ ਲਈ ਦੇਸ਼ ਦੀ ਸਰਦਾਂ ਦੀ ਮਜ਼ਬੂਤੀ ਲਈ इवन ਦੇਸ਼ ਦੀ ਡਿਫੈਂਸ ਫੋਰਸ ਜਿਹੜੀ ਪਹਿਲਾਂ ਸੋਸ਼ਲ ਆਧਾਰਿਤ ਸੀ ਸਮਾਜਿਕ ਬਵਸਤਾ ਦੇ ਉੱਪਰ ਆਧਾਰਿਤ ਸੀ ਉਹਨੂੰ ਸਰੀਰਕ ਫਿਟਨੈਸ ਦੇ ਉੱਪਰ ਆਧਾਰਿਤ ਬਣਾਇਆ ਔਰ ਜਿਹਦਾ ਨਤੀਜਾ ਕਿ ਅੱਜ ਸਾਡਾ ਦੇਸ਼ ਇੱਕ ਹੈ ਕੋਈ ਬਾਹਰੀ ਤਾਕਤ ਸਾਡੇ ਦੇਸ਼ ਨੂੰ ਤੋੜ ਨਹੀਂ ਸਕੇ ਜਿਹਦਾ ਪਾਕਿਸਤਾਨ ਟੁੱਟਿਆ ਤੇ ਜੇ ਭਾਰਤ ਅੱਜ ਮਜ਼ਬੂਤ ਹੋ ਜੇ ਸਾਡਾ ਦੇਸ਼ ਆਜ਼ਾਦੀ ਦੇ 75 ਵਰੇ ਜੜੇ ਆ ਉਹ ਆਪਣੀ ਇਕਤਾ ਖੰਡਤਾ ਦੀ ਰਾਖੀ ਕਰਨ ਚ ਸਮਰੱਥ ਰਿਹਾ ਤਾਂ ਇਹਦਾ ਕ੍ਰੈਡਿਟ ਕਿਸੇ ਹੁਕਮਰਾਨ ਨੂੰ ਨਹੀਂ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਜਾਂਦਾ ਔਰ ਪੰਜਾਬ ਦੇ ਵਿੱਚ ਜੋ ਪੰਜਾਬ ਦੀ ਸਰਕਾਰ ਆਮ ਪਾਰਟੀ ਦੀ ਆ ਬਹੁਜਨ ਸਮਾਜ ਪਾਰਟੀ ਇਸ ਸਥਿਤੇ ਪਹੁੰਚੀ ਆ 3 ਸਾਲ ਦੀ ਕਾਰਗੁਜ਼ਾਰੀ ਨੂੰ ਕਰੀਬ ਦੇਖਦੇ ਹੋਏ ਕਿ ਇਹ ਸਰਕਾਰ ਪੰਜਾਬ ਦੇ ਅੰਦਰ ਹਰ ਮੁੱਦੇ ਤੇ ਫੇਲ ਹੋ ਗਏ ਇਹਨੇ ਕਿਹਾ ਸੀ ਕਿ ਅਸੀਂ ਲਗਭਗ 30000 ਕਰੋੜ ਅਸੀਂ ਮਾਈਨਿੰਗ ਤੋਂ ਵਾਧੂ ਜਟਾਵਾਂਗੇ ਵਾਦਾ ਝੂਠਾ ਹੋ ਗਿਆ 20000 ਕਰੋੜ ਇਹਨੇ ਕਿਹਾ ਸੀ ਕਿ ਅਸੀਂ ਸੇਫਟੀ ਮੀਅਰਸ ਲੈ ਕੇ ਜਿਹੜਾ ਕ腐ਸ਼ਨ ਦੇ ਸਿਟੀ ਦੀ ਡੀਕ ਜ ਰੋਕੇ ਸੀ ਉਹ ਬਚਾ ਮੰਗੇ 53000 ਕਰੋੜ ਅਸੀਂ ਹੋਰ ਬਾਧੂ ਜਨਰੇਟ ਕਰਾਂਗੇ ਆਰਥਿਕ ਤੌਰ ਤੇ ਇਹ ਸਰਕਾਰ ਫੇਲ ਰੋਜ਼ਗਾਰ ਦੇ ਮੁੱਦੇ ਤੇ ਫੇਲ ਡਰਗ ਦਾ ਨੈਟਵਰਕ ਤੋੜਨ ਦੇ ਮੁੱਦੇ ਤੇ ਫੇਲ ਕੱਚੇ ਮੁਲਾਜ਼ਮ ਪੱਕੇ ਕਰਨ ਦੇ ਮੁੱਦੇ ਤੇ ਵਾਦਾ ਖਿਲਾਫੀ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਦਾ ਵਾਦਾ ਕਿੰਨਾ ਸੀ ਉਤੋਂ ਵੀ ਮੁਕਰ ਗਏ ਇੱਕ ਇੱਕ ਹਜ਼ਾਰ ਔਰਤਾਂ ਦੇ ਖਾਤੇ ਜਪਾਣਾ ਸੀ ਉਤੋਂ ਵੀ ਭੱਜ ਗਏ ਇਸ ਤੋਂ ਵੀ ਇਲਾਵਾ ਦਲ ਤਾਂ ਪਛੜਿਆਂ ਲਈ ਸੱਤ ਮੈਂਬਰ ਰਾਜ ਸਭਾ ਚ ਗਏ ਕੋਈ ਸ਼ਰੂਨ ਕਾਸਟ ਨਹੀਂ ਪੰਜ ਮੇਅਰ ਹੁਣ ਚੋਣ ਕਰਨੇ ਆ ਉਹਦੇ ਵਿੱਚ ਨਾ ਕੋਈ ਸ਼ਰੂਨ ਕਾਸਟ ਲਈ ਸੀਟ ਜਿਹੜਾ ਨਾ ਕੋਈ ਬੈਕਵਰਡ ਲਈ ਸੀਟ ਜਿਹੜਾ ਔਰ ਐਸਸੀ ਕਮਿਸ਼ਨ ਤੇ ਕੋਈ ਮੈਂਬਰ ਨਾਮ ਚਦ ਨਹੀਂ ਕੀਤੇ ਗਏ ਪੂਰੇ ਪੰਜਾਬ ਚ بڑے ਪੱਦਰ ਤੇ ਅਤਿਆਚਾਰ ਦਲਤਾਂ ਪਛੜਿਆਂ ਤੇ ਹੁੰਦਾ ਕੋਈ ਇਨਸਾਫ ਨਹੀਂ ਤੋਂ ਮੈਂ ਇਹ ਕਹਿ ਸਕਦਾ ਕਿ ਇਹ ਸਰਕਾਰ ਕਾਂਗਰਸ ਅਕਾਲੀ ਬੀਜੇਪੀ ਦੀਆਂ ਸਰਕਾਰਾਂ ਦੀ ਤਰ੍ਹਾਂ ਜਾਵਰ ਔਰ ਕਾਫਰ ਸਰਕਾਰ ਸਾਬਤ ਹੋ ਰਹੀ ਹੈ ਅਸੀਂ ਪੰਜਾਬੀਆਂ ਨੂੰ ਸੱਦਾ ਦੇ ਰਹੇ ਆ ਕਿ ਪੰਜਾਬ ਦੀ ਤਰੱਕੀ ਪੰਜਾਬ ਦਾ ਵਿਕਾਸ ਇੱਕ ਨਵੇਂ ਪੰਜਾਬ ਦੇ ਉਸਾਰੇ ਲਈ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਨੌਜਵਾਨਾਂ ਦੇ ਲਈ ਰੋਜ਼ਗਾਰ ਦੇ ਪ੍ਰਬੰਧ ਕਰਨ ਲਈ ਪੰਜਾਬ ਵਿੱਚ ਸਿੱਖਿਆ ਗ੍ਰੰਟੀ ਲਈ ਸਿਹਤ ਗ੍ਰੰਟੀ ਲਈ ਪੰਜਾਬ ਦੀ ਜਨਤਾ ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਲਈ ਮਜ਼ਦੂਰਾਂ ਦੇ ਭਲੇ ਲਈ ਪੰਜਾਬ ਅਮਨ ਕਾਨੂੰਨ ਨੂੰ ਦਰਸਤ ਕਰਨ ਲਈ ਪੰਜਾਬ ਦੀ ਜਨਤਾ ਬਹੁਜਨ ਸਮਾਜ ਪਾਰਟੀ ਨਾਲ ਆ ਕੇ ਖੜੀ ਹੋਵੇ ਬੀਐਸਪੀ ਇੱਕ ਨਵਾਂ ਪੰਜਾਬ ਅਸਰੰਦ ਕੰਮ ਕਰਦੀ ਇਹ ਤਾਂ ਪੰਜਾਬੀਆਂ ਨੂੰ ਅਪੀਲ ਹੈ ਪੰਜਾਬੀਆਂ ਨੂੰ ਸੱਦਾ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਅੰਦੋਲਨ ਨੂੰ ਗੰਭੀਰਤਾ ਨਾਲ ਲਓ ਤੁਸੀਂ ਕਾਂਗਰਸ ਵੀ ਅਜਮਾਈ ਆ ਅਕਾਲੀ ਬੀਜੇਪੀ ਵੀ ਅਜਮਾਈ ਆ ਆਪ ਵੀ ਅਜਮਾਲੀ ਆ ਇਹਨਾਂ ਚੋਂ ਕਿਸੇ ਨੂੰ ਅਜਮਾਨ ਦੀ ਗਲਤੀ ਕਰੋਗੇ ਤੋ ਆਪਣੇ ਆਪ ਨਾਲ ਫਿਰ ਧੋਖਾ ਕਰੋਗੇ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦਿਓ ਅਸੀਂ ਤੁਹਾਡੀਆਂ ਮੀਤਾਂ ਤੇ ਖਰੇ ਅਸਲਾਮ ਪ੍ਰਧਾਨ ਜੀ ਦੇਸ਼ ਦੀ ਡੈਮੋਕ੍ਰੇਸੀ ਨੂੰ ਕਿਵੇਂ ਦੇਖਦੇ ਹੋ ਦੇਖੋ ਦੇਸ਼ ਦੀ ਡੈਮੋਕ੍ਰੇਸੀ ਖਤਰੇ ਵਿੱਚ ਕਿਉਂਕਿ ਐ ਜੋ ਭਾਜਪਾ ਉਹ ਆਰਐਸਐਸ ਤੋਂ ਗਾਈਡਲਾਈਨ ਲੈ ਕੇ ਦੇਸ਼ ਦੇ ਅੰਦਰ ਸੱਤਾ ਚਲਾਉਂਦੀ ਹੈ। ਔਰ ਆਰਐਸਐਸ ਕਰਦੀ ਵੀ ਡੈਮੋਕ੍ਰੈਟਿਕ ਪ੍ਰਬੰਧ ਦੇ ਹੱਕ ਵਿੱਚ ਨਹੀਂ ਰਹਿੰਦੀ। ਉਹ ਬਾਦਸ਼ਾਹਤ ਨਜ਼ਰੀਏ ਨੂੰ ਪ੍ਰਮੋਟ ਕਰਦੀ ਹੈ। ਉਹ ਹਜ਼ਾਰਾਂ ਸਾਲ ਪੁਰਾਣੀ ਬਵਸਤਾ ਨੂੰ ਫਿਰ ਤੋਂ ਲਾਗੂ ਕਰਨਾ ਚਾਹੁੰਦੀ ਹੈ। ਜਿਹੜੀ ਕਿ ਬਹੁਤ ਹੀ ਸਮਾਜ ਪਾਰਟੀ ਨੂੰ ਮਨਜ਼ੂਰ ਨਹੀਂ। ਈਵੀਐਮ ਤੇ ਵੀ ਕਾਫੀ ਸਵਾਲੀਆ ਨਿਸ਼ਾਨ ਖੜੇ ਕੀਤੇ ਜਾ ਰਹੇ ਨੇ ਕਈ ਸੰਗਠਨ ਵੱਲੋਂ। ਕੀ ਕਹਿਣਾ ਚਾਹੋ? ईवीएम ਤੇ ਜੋ ਸਾਡੀ ਨੈਸ਼ਨਲ ਪ੍ਰੈਜ਼ੀਡੈਂਟ ਨੇ ਸਟੈਂਡ ਲਿਆ ਕਿ ਭਈ ਇਲੈਕਸ਼ਨ ਦੁਨੀਆਂ ਦੇ ਵਿਕਸਿਤ ਕੰਟਰੀਆਂ ਨੇ ਵੀ ईवीएम ਨੂੰ ਅਪਣਾਇਆ ਨਹੀਂ ਜੇ ਕਿਸੇ ਨੇ ਅਪਣਾਇਆ ਸੀ ਉਹ ਵੀ ਪਿੱਛੇ ਹਟੇ ਤੋਂ ਭਾਰਤ ਵਰਗੇ ਦੇਸ਼ ਦੇ ਵਿੱਚ ਜਿੱਥੇ ईवीएम ਅੱਜ ਪੂਰਨ ਤੌਰ ਤੇ ਸ਼ੱਕ ਦੇ ਘੇਰੇ ਵਿੱਚ ਆ ਚੁੱਕੀ ਹੈ ਇਹ ਲੋਕਤੰਤ੍ਰਿਕ ਸੇਤਮੰਦ ਲੋਕਤੰਤ੍ਰਿਕ ਪ੍ਰਣਾਲੀ ਦੇ ਹਿੱਤ ਵਿੱਚ ਹੈ ਕਿ ਇਲੈਕਟਰਲ ਪ੍ਰੋਸੈਸ ਦੇ ਵਿੱਚ ਪਾਰਦਰਸ਼ਤਾ ਹੋਵੇ ਜਨਤਾ ਦਾ ਚੋਣ ਪ੍ਰਕਿਰਿਆ ਦੇ ਉੱਪਰ ਵਿਸ਼ਵਾਸ ਹੋਵੇ ਭਰੋਸਾ ਹੋਵੇ ਤਾਂ ਕਿ ਜਨਤਾ ਦਾ ਲੋਕਸ਼ਾਹੀ ਪ੍ਰਬੰਧ ਦੇ ਵਿੱਚ ਵਿਸ਼ਵਾਸ ਬਣਿਆ ਰਹੇ ਇਸ ਕਰਕੇ ईवीएम ਦੀ ਬਜਾਏ ਵੈਲਟ ਪੇਪਰ ਰਾਹੀਂ ਇਲੈਕਸ਼ਨ ਕਰਵਾਏ ਜਾਣ ਇਹ ਸਾਰੇ ਨੈਸ਼ਨਲ ਪ੍ਰੈਜ਼ੀਡੈਂਟ ਅੰਡਰਸਟੈਂਡ ਔਰ ਉਹੀ ਸਟਾਪ ਪਿੰਡ ਫਦਰ ਦੇ ਵਰਕਰ ਦਾ ਵੋਟਰ ਦਾ ਸਟੈਂਡ ਕਿਸਾਨ ਨੇਤਾ ਜਿਲਜੀਤ ਸਿੰਘ ਢੱਲੇਵਾਲ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਪਵੰਦੇਵਾ ਦਿਨ ਹੋ ਗਿਆ ਉਹਨਾਂ ਨੂੰ ਮਰਨ ਵਰਤੇ ਬੈਠਿਆ ਹੋਇਆ ਪਰ ਕੇਂਦਰ ਸਰਕਾਰ ਵੱਲੋਂ ਪ੍ਰੋਪਰ ਤਰੀਕੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਕਿਸਾਨ ਜਥੇਬੰਦੀਆਂ ਨਾਲ ਕਿਵੇਂ ਦੇਖਦੇ ਹੋ ਪਹਿਲੀ ਤਾਂ ਗੱਲ ਜਿਹੜਾ ਕਿਸਾਨਾਂ ਨੂੰ ਮਜਬੂਰ ਹੋਣਾ ਪਿਆ ਮਰਨ ਵਰਤੇ ਬੈਠਣੇ ਲਈ ਇਹ ਬਹੁਤ ਹੀ ਇੱਕ ਚਿੰਤਾ ਦਾ ਵਿਸ਼ਾ ਹੈ ਭਾਜਪਾ ਸਮਾਜ ਪਾਰਟੀ ਵੱਲੋਂ ਅਸੀਂ ਉੱਥੇ ਵਿਜ਼ਿਟ ਵੀ ਕੀਤਾ ਸੀ ਉੱਥੇ ਅਸੀਂ ਇਹ ਕਹਿ ਕੇ ਵੀ ਆਏ ਸੀ ਕਿ ਜਿੰਨੇ ਵੀ ਇਹ ਮਸਲੇ ਮੁੱਦੇ ਲੈ ਕੇ ਮਰਨਬਤ ਰੱਖਿਆ ਭਾਜਪਾ ਸਮਾਜ ਪਾਰਟੀ ਪੂਰਨ ਤੌਰ ਤੇ ਇਸ ਸੰਘਰਸ਼ ਦੀ ਹਮਾਇਤ ਕਰਦੀ ਹੈ ਔਰ ਸਾਡਾ ਕੇਂਦਰ ਸਰਕਾਰ ਨੂੰ ਵੀ ਕਹਿਣਾ ਕਿ ਜਨਤੰਤਰ ਦੇ ਅੰਦਰ ਜਨਤਾ ਦੀਆਂ ਭਾਵਨਾਵਾਂ ਦਾ ਸਨਮਾਨ ਕਰਨਾ ਹੀ ਹੁਕਮਰਾਨ ਦੀ ਪਹਿਲੀ ਜ਼ਿੰਮੇਵਾਰੀ ਹੁੰਦੀ ਹੈ। ਅਗਰ ਜਨਤਾਂਤਰ ਦੇ ਅੰਦਰ ਜਨਤਾ ਦੀਆਂ ਭਾਵਨਾਵਾਂ ਦਾ ਸਨਮਾਨ ਨਹੀਂ ਕੀਤਾ ਜਾਂਦਾ ਤੇ ਫਿਰ ਉਹਨੂੰ ਅਸੀਂ ਜਨਤਾ ਦੀ ਸਰਕਾਰ ਨਹੀਂ ਕਹਿ ਸਕਦੇ। ਇਸ ਕਰਕੇ ਕੇਂਦਰ ਦੀ ਸਰਕਾਰ ਨੂੰ ਬਿਨਾਂ ਕਿਸੇ ਦੇਰੀ ਤੋਂ ਪੰਜਾਬ ਦੀ ਸਰਕਾਰ ਨੂੰ ਪੰਜਾਬ ਦੀ ਭਗਵੰਤਮਾਨ ਦੀ ਸਰਕਾਰ ਵੀ ਜੜੀ ਆ। ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ 'ਚ ਸਫਲ ਨਹੀਂ ਆ ਕਿਸਾਨਾਂ ਦੇ ਮੁੱਦੇ 'ਤੇ ਔਰ ਕੇਂਦਰ ਦੀ ਸਰਕਾਰ ਬੀਜੇਪੀ ਦੀ ਜਿਹੜੀ ਉਹ ਵੀ ਅਸਫਲ ਰਹੀ ਆ ਔਰ ਸਦਾ ਦੋਨੋਂ ਹੀ ਸਰਕਾਰਾਂ ਨੂੰ ਇਹ ਸੁਝਾਇਆ ਸਲਾਹਿਆ ਕਿ ਉਹ ਕਿਸੇ ਵੀ ਅਣਹੋਣੀ ਨੂੰ ਟਾਲਣ ਦੇ ਲਈ ਆਪਣੇ ਹੰਕਾਰ ਨੂੰ ਛੱਡ ਕੇ ਉਹ ਕਿਸਾਨਾਂ ਦੇ ਮਸਲੇ 'ਤੇ ਕਿਸਾਨਾਂ ਤੇ ਰਹਿਣਾ ਬੈਠ ਕੇ ਗੱਲਬਾਤ ਕਰਕੇ ਉਹਨਾਂ ਦੇ ਮਸਲਿਆਂ ਨੂੰ ਬੇਨਕਸੇ ਦੇ ਦਿੱਤੋ ਹਲ ਕਰਨ ਕਿਉਂਕਿ ਪੰਜਾਬ ਬੜਾ ਸੈਂਸਿਟਿਵ ਸਟੇਟ ਹੈ ਕੋਈ ਵੀ ਅਰਜ਼ ਕਮੀ ਘਟਣਾ ਉਹ ਪੰਜਾਬ ਦੇ ਹਾਲਾਤਾਂ ਦੇ ਉੱਪਰ ਬੜਾ ਪ੍ਰਭਾਵ ਆਪਣਾ ਛੱਡ ਸਕਦੀ ਹੈ ਤੋਂ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਦੇ ਲਈ ਵੀ ਇਹ ਜ਼ਰੂਰੀ ਹੈ ਦੇਸ਼ ਦੀ ਤਰੱਕੀ ਔਰ ਵਿਕਾਸ ਦੇ ਲਈ ਵੀ ਜ਼ਰੂਰੀ ਹੈ ਕਿ ਕਿਸਾਨ ਦੇ ਦੁੱਖਾਂ ਨੂੰ ਸਰਕਾਰ ਸੁਣੇ ਔਰ ਉਹਦਾ ਹੱਲ ਕਰੇ ਔਰ ਉਹਦੇ ਨਾਲ ਨਾਲ ਮਜ਼ਦੂਰ ਜਿਹੜਾ ਜੇ ਕੋਈ ਜ਼ਮੀਨ 2 ਇੰਚ ਵੀ ਹੈ ਉਹ ਮਜ਼ਦੂਰ ਕਿਉਂਕਿ ਜਿਸ ਸਟੇਟ ਦਾ ਕਿਸਾਨ ਦੁਖੀ ਆ ਜਿਸ ਦੇਸ਼ ਦਾ ਕਿਸਾਨ ਮਰਨ ਵਰਤ ਤੇ ਬੈਠਾ ਮਜ਼ਦੂਰ ਤਾਂ ਕਿਸਾਨ ਤੇ ਹੀ ਡਿਪੈਂਡੈਂਟ ਹੁੰਦਾ ਤੇ ਜਿੱਥੇ ਕਿਸਾਨ ਨੂੰ ਮਰਨ ਵਰਤ ਰੱਖਣ ਲਈ ਮਜ਼ਦੂਰ ਹੋਣਾ ਪੈ ਗਿਆ ਉੱਥੇ ਦੇ ਮਜ਼ਦੂਰ ਦਾ ਜੀਵਨ ਪੱਧਰ ਕੀ ਹੋਏ ਤੋ ਸਰਕਾਰ ਕਿਸਾਨ ਦੇ ਬਾਰੇ ਵੀ ਸੋਚੇ ਔਰ ਮਜ਼ਦੂਰ ਦੇ ਬਾਰੇ ਵੀ ਸੋਚੇ ਕਿਉਂਕਿ ਮਜ਼ਦੂਰ ਜਿਹੜਾ ਉਹਦਾ ਮਿਨੀਮਮ ਵੇਜ ਜਿਹੜਾ ਵਾਚ ਤੱਕ ਨਹੀਂ ਵਧਾਇਆ ਗਿਆ ਮਜ਼ਦੂਰ ਮਨਰੇਕਾ ਜੰਦਾ ਕਿ ਸਾਨੂੰ ਰੋਜ਼ਗਾਰ ਦਿੰਦੇ ਰਹੋ ਔਰ ਰੋਜ਼ਗਾਰ ਦੇ ਨਾਲ ਪੈਸਾ ਦਿੰਦੇ ਰਹੋ ਕੰਮ ਕਰਾ ਲਿਆ ਜਾਂਦਾ ਉਹਦੀ ਮਿਹਨਤ ਨਾ ਨਹੀਂ ਦਿੱਤਾ ਜਾਂਦਾ 6 6 ਮਹੀਨੇ ਸਾਲ-ਸਾਲ ਮਨਰੇਕਾ ਇੱਕ ਪਾਸੇ ਸਰਕਾਰ ਅਦਜੋਗ ਪਤੀਆਂ ਦਾ 16 ਲੱਖ ਕਰੋੜ ਮਾਫ ਕਰ ਚੁੱਕੀ ਹੈ ਦੂਜੇ ਪਾਸੇ ਮੰਨਰੇਕਾ ਚ ਕੰਮ ਕਰਨ ਵਾਲੇ ਮਜ਼ਦੂਰਾ ਨੂੰ ਸਾਢੇ ਸਾਲ ਮੇਨ ਤਨਾ ਨਹੀਂ ਦਿੱਤਾ ਜਾਂਦਾ ਤੇ ਇਥੋਂ ਸਰਕਾਰ ਦੀ ਪਹੁੰਚ ਦਾ ਪਤਾ ਲੱਗਦਾ ਕਿ ਸਰਕਾਰ ਕਿਸ ਦਿਸ਼ਾ ਚੱਲ ਕੇ ਬਤਰੀਗੀ ਉਨਜੀ ਪਤੀ ਅਧਜੋਕ ਪਤੀ ਉਹਦੇ ਹਿੱਤਾਂ ਦਾ ਖਿਆਲ ਰੱਖਣਾ ਨਿਰਦਨਾ ਦੇ ਹਿੱਤਾਂ ਦਾ ਕਤਲ ਕਰਨਾ ਮਜ਼ਦੂਰ ਬ੍ਰੋਤੀ ਔਰ ਕਿਸਾਨ ਬ੍ਰੋਤੀ ਸਰਕਾਰ ਦੀ ਨੀਤ ਜਗਜਾਹ ਹੋ ਚੁੱਕੀ ਕਈ ਮਜ਼ਦੂਰ ਜਥੇਬੰਦੀਆਂ ਦੇ ਆਗੂ ਜਿਵੇਂ ਮਜ਼ਦੂਰ ਇਹ ਗੱਲ ਕਹ ਰਹੇ ਹੈਗੇ ਜੀ ਜੇ ਕੋ ਸਾਡੇ ਤੇ ਕੋਈ ਪੀੜਾ ਪੈਂਦੀ ਹੈ ਤਾਂ ਕਿਸਾਨ ਸਾਡੇ ਨਾਲ ਖੜਦਾ ਨਹੀਂ ਕਿਵੇਂ ਦੇਖਦੇ ਹੋ ਜੀ ਦੇਖੋ ਮੈਂ ਇਹ ਗੱਲ ਪਾਰਲੀਮੈਂਟ 'ਚ ਵੀ ਕਹੀ ਸੀ ਕਿ ਜ਼ਾਬਰ ਇੱਕੋ ਹੀ ਆ ਲੇਕਿਨ ਮਜਲੂਮ ਪੰਡੇ ਹੋਏ ਜਦੋਂ ਕਿਸਾਨ ਤੇ ਜ਼ੁਲਮ ਹੁੰਦਾ ਤਾਂ ਮਜ਼ਦੂਰ ਸੋਚਦਾ ਵੀ ਖੜਾ ਕਿ ਨਾ ਕਰ ਜਦੋਂ ਮਜ਼ਦੂਰ ਤੇ ਹੁੰਦਾ ਤਾਂ ਕਿਸਾਨ ਸੋਚਣ ਲੱਗ ਜਾਂਦਾ ਜਦੋਂ ਸਿੱਖ ਜਲਾਇਆ ਜਾਂਦਾ ਤਾਂ ਮੁਸਲਮਾਨ ਸੋਚਣ ਲੱਗ ਜਾਂਦਾ ਜਦੋਂ ਮੁਸਲਮਾਨ ਜਲਾਇਆ ਜਾਂਦਾ ਤਾਂ 크ਰਿਸਚੀਅਨ ਸੋਚਦਾ ਜਦ 크ਰਿਸਚੀਅਨ ਜਲਾਇਆ ਜਾਂਦਾ ਤਾਂ ਬਾਕੀ ਚੁੱਪ ਰਹਿੰਦੇ ਜਾਵਰ ਇੱਕੋ ਹੀ ਆ ਮਜ਼ਲੂਮ ਨੇ ਆਪਣੇ ਆਪ ਨੂੰ ਵੱਖ-ਵੱਖ ਸੈਕਸ਼ਨ ਦੇ ਵਿੱਚ ਵੰਡ ਲਿਆ ਇਸੇ ਕਰਕੇ ਕਾਂਸ਼ੀ ਰਾਮ ਸਾਹਿਬ ਨੇ ਬਹਾਉਜਨ ਸਮਾਜ ਦਾ ਆਨੰਦ ਕਰਾ ਸੀ ਕਿ ਜਦ ਤੁਸੀਂ ਆਪਸੀ ਵੰਡ ਦੀਆਂ ਲਾਈਨਾਂ ਨੂੰ ਮਿਟਾ ਕੇ ਇਕੱਠੇ ਹੋ ਜਾਓਗੇ अल्पजन तो बहुजन हो जाओगे और जावर की संख्या सौ चौदह मजलूम सौ चौ पचासी तो पचासी फिर नहीं कर सकता इस करके कि किसान भी भाईचारिक साझ वाली अप्रोच रखनी चाहिए है और मजदूर भी अगर किसान नहीं भी पिछले समय च खड़े तो मजदूर न्यूमैनिटेन ग्राउंड ਇਸ ਸੰਘਰਸ਼ ਦਾ ਸਮਰਥਨ ਹੀ ਕਰਨਾ ਚਾਹੀਦਾ ਹੈ اور ਗੋਜਨ ਸਮਾਜ ਪਾਰ ਕੀ ਹਮੈਨਿਟੇਰੀਅਨ ਗਰਾਉਂਡ ਤੇ ਕਿਸਾਨ ਸੰਘਰਸ਼ ਦੀ ਅਸੀਂ ਹਮਾਇਤ ਤੇ ਆਏ